ਸੰਗਤ ਜੀ, ਇਹ ਜਿਹੜੀਆਂ ਗੱਲਾਂ ਨੇ ਨਾ ਜੀ ਇੱਧਰ ਉੱਧਰ ਦੀਆਂ, ਇਹ ਕਦੀ ਕਰਨੀਆਂ ਨਹੀਂ ਚਾਹੀਦੀਆਂ ਹੈਗੀਆਂ। ਘਰ ਜੇ ਸੁੱਖ ਸ਼ਾਂਤੀ ਹੋਵੇ ਨਾ ਜੀ, ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖਣੀ ਹੈ ਨਾ, ਤੀਸਰੇ ਬੰਦੇ ਦੀ ਗੱਲ ਨਾ ਸੁਣੋ ਕਦੀ ਵੀ। ਦੋ ਘਰ ਦੇ ਵਿੱਚ ਜੀ ਹੈਗੇ ਨੇ, ਇੱਕ ਇੱਕ ਦੂਜੇ ਦੇ ਨਾਲ ਲੜੋ ਝਗੜੋ ਜੋ ਮਰਜ਼ੀ ਕਰੋ, ਪਰ ਤੀਜੇ ਦੀ ਗੱਲ ਜਿਹੜੀ ਉਹ ਘਰ ਦੇ ਵਿੱਚ ਨਹੀਂ ਆਉਣੀ ਚਾਹੀਦੀ। ਜਦੋਂ ਤੀਜਾ ਬੰਦਾ ਘਰ ਦੇ ਵਿੱਚ ਐਂਟਰੀ ਕਰ ਜਾਂਦਾ ਹੈ ਨਾ ਜੀ, ਇੱਧਰ ਉੱਧਰ ਦੀ ਗੱਲ ਕਰਨ ਲੱਗ ਪੈਂਦਾ, ਫਿਰ ਘਰ ਦੇ ਵਿੱਚ ਪੁਆੜੇ ਪੈ ਜਾਂਦੇ ਨੇ। ਹੁਣ ਆਹ ਬੀਬੀ ਨੇ ਵੇਖੋ, ਗੱਲ ਤੇ ਚਲੋ ਇਹੀ ਸੀ ਵੀ ਤੂੰ ਕੱਪੜੇ ਪਾਏ ਨੇ ਤੇ ਜਾ ਕੇ ਕਹਿ ਦਿੰਦੀ ਵੀ ਲਓ ਜੀ ਕੱਪੜੇ ਬੜੇ ਸੋਹਣੇ ਨੇ। ਫਿਰ ਕਹਿੰਦੀ ਵੀ ਤੇਰੀ ਦਰਾਣੀ ਵੇਖੋ ਵੀ ਕਿੱਡੇ ਆਨੰਦ ਲੈ ਰਹੀ, ਵੀ ਕਿੱਡੇ ਕਿੱਡੇ ਸੋਹਣੇ ਕੀਮਤੀ ਕੱਪੜੇ ਨੇ ਉਹਦੇ ਕੋਲ। ਉਹ ਤੇ ਵਿਚਾਰੇ ਪਹਿਲੋਂ ਹੀ ਖਿਝੇ ਹੋਏ ਨੇ ਵੀ ਗੁਰੂ ਰਾਮਦਾਸ ਮਹਾਰਾਜ ਨੇ ਗੁਰਤਾ ਗੱਦੀ ਦਿੱਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ। ਤੋ ਸਾਧ ਸੰਗਤ ਜੀ, ਇਹ ਜਿਹੜੀ ਚੁਗਲੀ ਹੈ ਨਾ ਜੀ, ਹੁਣ ਚੁਗਲੀ ਦੀ ਸਾਧ ਸੰਗਤ ਜੀ ਜਦੋਂ ਆਪਾਂ ਸੁਣਾਂਗੇ ਨਾ ਜੀ, ਤੇ ਵੇਖੋ ਇਹ ਇਹ ਘਰ ਦੇ ਵਿੱਚ ਚੁਗਲੀ ਫੁੱਟ ਪਾਉਂਦੀ ਹੈ ਤੇ ਫੁੱਟ ਪਾਉਂਦੀ ਜਿਹੜੇ ਜਿਹੜੀ ਫੁੱਟ ਹੈ ਜੀ, ਜੇ ਰਾਵਣ ਦੇ ਘਰ ਫੁੱਟ ਪਈ ਨਾ ਜੀ, ਤੇ ਰਾਵਣ ਦੀ ਲੰਕਾ ਨਾਸ਼ ਹੋ ਗਈ ਜੀ। ਨਹੀਂ ਤੇ ਇੱਕ ਲੱਖ ਪੂਤ ਸਵਾ ਲੱਖ ਨਾਤੀ ਦਾ ਮਾਲਕ ਸੀ ਜੀ, ਇੱਕ ਲੱਖ ਪੋਤਰਾ ਅੱਗੇ ਹੈ ਨਾ ਜੀ, ਧੀਆਂ ਧੀਆਂ ਪੁੱਤਰ ਦੋਤੇ ਪੋਤੇ ਹੁੰਦੇ, ਐਡੇ ਪਰਿਵਾਰ ਦਾ ਮਾਲਕ ਇੱਕ ਫੁੱਟ ਕਰਕੇ ਮਾਰਿਆ ਗਿਆ ਜੀ। ਫਿਰ ਕੈਰਵਾਂ ਤੇ ਪਾਂਡਵਾਂ ਦਾ ਕਿੱਡਾ ਸਾਧ ਸੰਗਤ ਜੀ ਇਕੱਠ ਸੀ ਉਹਨਾਂ ਦਾ, ਉਹੀ ਪੰਜੇ ਭਰਾ ਸੀ ਜਿਹੜੇ ਇਕੱਠੇ ਖੇਡਦੇ ਸਨ ਜੀ, ਉਹੀ ਵੱਡੇ ਹੋ ਕੇ ਕਿੱਡਾ ਵੱਡਾ ਜੰਗ ਉਹਨਾਂ ਨੇ ਕੀਤਾ ਜੀ। ਹਾਂਜੀ, ਉਹ ਸਾਰਾ ਕੁਝ ਹੀ ਤਹਿਸ ਨਹਿਸ ਹੋ ਕੇ ਰਹਿ ਗਿਆ ਜੀ। ਇਹ ਕੀ ਸੀ? ਇੱਕ ਫੁੱਟ ਸੀ ਜੀ।